ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜਿੱਥੇ ਕਿ ਜੰਮੂ ਕਸ਼ਮੀਰ ਦੇ ਵਿੱਚ ਇੱਕ ਡੋਡਾ ਦੇ ਵਿੱਚ 10 ਜਵਾਨ ਸ਼ਹੀਦ ਹੋਏ ਸੀ। ਅੱਜ 11 ਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਉਹ ਵੀ ਸ਼ਾਮਲ ਹੈ ਜੋ ਕਿ ਰੋਪੜ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਸਾਡੇ ਨਾਲ ਪੱਤਰਕਾਰ ਪੁਲਕੀਤ ਸਿੰਘ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਪੁਲਕੀਤ ਜੀ, ਇੱਕ ਘਟਨਾ ਵਾਪਰੀ ਹੈ ਜੰਮੂ ਦੇ ਵਿੱਚ, ਕੀ ਹੈ ਸਾਰੀ ਇਹ?
ਦੇਖੋ ਸ਼ਮਸ਼ੇਰ ਜੀ, ਬੜੀ ਮੰਦਭਾਗੀ ਘਟਨਾ ਅੱਜ ਸ਼ਾਮ ਨੂੰ ਜੰਮੂ ਕਸ਼ਮੀਰ ਦੇ ਡੋਡਾ ਇਲਾਕੇ ਤੋਂ ਸਾਹਮਣੇ ਆਈ, ਜਿੱਥੇ ਕਿ ਫੌਜੀਆਂ ਦਾ ਭਰਿਆ ਹੋਇਆ ਇੱਕ ਵਾਹਨ ਜਿਹੜਾ ਡੂੰਘੀ ਖਾਈ ਵਿੱਚ ਗਿਰ ਗਿਆ ਤੇ ਉਸ ਦੇ ਵਿੱਚ 10 ਜਵਾਨ ਜਿਹੜੇ ਮੌਕੇ ਤੇ ਸ਼ਹੀਦ ਹੋ ਗਏ ਤੇ 11 ਜਵਾਨ ਜ਼ਖਮੀ ਦੱਸੇ ਗਏ। ਪਰ ਦੁਖਦ ਗੱਲ ਰੂਪਨਗਰ ਜ਼ਿਲ੍ਹੇ ਦੇ ਨਾਲ ਬਲਕਿ ਰੋਪੜ ਸ਼ਹਿਰ ਲਈ ਵੀ ਇੱਕ ਬੜੀ ਹੀ ਜਿਹੜੀ ਦੁਖਦ ਗੱਲ ਮੈਂ ਸਾਂਝੀ ਕਰਨਾ ਚਾਹਾਂਗਾ ਕਿ ਜਵਾਨ ਜੋਬਨਜੀਤ ਸਿੰਘ ਹੈਗਾ, ਪੁੱਤਰ ਬਲਵੀਰ ਸਿੰਘ, ਜਿਹੜਾ ਪਿਛੋਕੜ ਵਾਸੀ ਪਿੰਡ ਚਨੌਲੀ ਦਾ ਹੈਗਾ, ਜਿਹੜਾ ਨੂਰਪੁਰ ਬੇਦੀ ਇਲਾਕੇ 'ਚ ਪੈਂਦਾ, ਪਰ ਹਾਲ ਵਾਸੀ ਜਿਹੜਾ ਗੋਬਿੰਦ ਵੈਲੀ ਦਾ ਦੱਸਿਆ ਜਾ ਰਿਹਾ, ਉਸ ਦੀ ਜਿਹੜੀ ਮੌਤ ਹੋ ਗਈ ਹੈ, ਜਿਸ ਦੇ ਨਾਲ ਹੀ ਜਿਹੜੇ 11 ਜਵਾਨ ਜਿਹੜੇ ਸ਼ਹੀਦ ਹੋ ਗਏ ਹਨ ਤੇ 10 ਜਵਾਨ ਜਿਹੜੇ ਜ਼ਖਮੀ ਦੱਸੇ ਜਾ ਰਹੇ। ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੇ ਗਵਾਂਢੀ ਨੇ, ਜਿਹੜੇ ਸਾਕ ਸੰਬੰਧੀ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਜਿਹੜਾ ਪਰਿਵਾਰ ਉਹਨਾਂ ਦਾ ਜੰਮੂ ਕਸ਼ਮੀਰ ਦੇ ਡੋਡਾ ਲਈ ਰਵਾਨਾ ਹੋ ਚੁੱਕਿਆ ਤੇ ਦੱਸਿਆ ਜਾ ਰਿਹਾ ਕਿ ਪਰਸੋਂ ਉਸ ਵਿਅਕਤੀ ਜਿਹੜਾ ਜਵਾਨ ਸ਼ਹੀਦ ਹੋਇਆ ਹੈਗਾ ਜੋਬਨਜੀਤ ਸਿੰਘ, ਉਸ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਜਿਹੜੀ ਵਿਦਾਇਗੀ ਉਸ ਨੂੰ ਦਿੱਤੀ ਜਾਵੇਗੀ। ਜੀ ਸ਼ਮਸ਼ੇਰ ਜੀ।
ਪੁਲਕੀਤ ਜੀ, ਮੈਂ ਦੇਖ ਰਿਹਾ ਕਿ ਜਿਵੇਂ ਕਿ ਤਸਵੀਰ ਦੇ ਵਿੱਚ ਆਪਾਂ ਦੇਖ ਰਹੇ ਹਾਂ, ਇਹਦੀ ਕਿੰਨੀ ਕੁ ਉਮਰ ਸੀ ਇਸ ਲੜਕੇ ਦੀ?
ਦੇਖੋ ਉਮਰ ਫਿਲਹਾਲ ਕਿਉਂਕਿ ਪਰਿਵਾਰਿਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ ਤਾਂ ਫਿਲਹਾਲ ਉਹ ਜੰਮੂ ਕਸ਼ਮੀਰ ਲਈ ਰਵਾਨਾ ਹੋ ਚੁੱਕੇ ਨੇ। ਉਮਰ ਜਿਹੜੀ ਇਸਦੀ ਮਹਿਜ਼ 30 ਤੋਂ 35 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਪਰ ਸ਼ਮਸ਼ੇਰ ਜੀ, ਬੜੀ ਹੀ ਦੁਖਦ ਘਟਨਾ ਰੋਪੜ ਸ਼ਹਿਰ ਲਈ ਬਲਕਿ ਪੂਰੇ ਜ਼ਿਲ੍ਹੇ ਲਈ ਜਿਹੜੀ ਨਿਕਲੀ ਹੈ, ਜਿੱਥੇ ਕਿ ਜਵਾਨ ਜੋਬਨਜੀਤ ਸਿੰਘ ਜਿਹੜਾ ਪਿਛੋਕੜ ਚਨੌਲੀ ਦਾ ਰਹਿਣ ਵਾਲਾ ਹੈ ਤੇ ਹਾਲ ਨਿਵਾਸੀ ਜਿਹੜਾ ਗੋਬਿੰਦ ਵੈਲੀ ਦਾ, ਹੁਣ ਸਾਰਿਆਂ ਨੂੰ ਛੱਡ ਕੇ ਜਿਹੜਾ ਸ਼ਹੀਦ ਹੋ ਚੁੱਕਿਆ ਜੀ।
ਬਿਲਕੁਲ ਜੀ, ਮੈਂ ਦੇਖ ਰਿਹਾ, ਅਸੀਂ ਵੀ ਆਪਣੇ ਵੱਲੋਂ ਵੀ ਆਪਾਂ ਉਹ ਕਰਦੇ ਹਾਂ, ਨਮਨ ਕਰਦੇ ਹਾਂ, ਕਿਉਂਕਿ ਘੱਟੋ ਘੱਟ 11 ਜਵਾਨ ਜਿਹੜੇ ਜ਼ਖਮੀ ਵੀ ਦੱਸੇ ਜਾ ਰਹੇ ਨੇ ਤੇ 10 ਜਵਾਨ ਸ਼ਹੀਦ ਹੋ ਚੁੱਕੇ ਆ। ਪਰ ਲੇਕਿਨ ਜਿਹੜਾ ਇਹ ਰੋਪੜ ਜ਼ਿਲ੍ਹੇ ਦਾ ਆਪਣਾ ਜਵਾਨ ਸੀਗਾ ਤੇ ਲੇਕਿਨ ਇੱਕ ਗੱਲ ਹੋਰ ਹੈ ਬਲਕੀਤ ਜੀ, ਆਪਣੇ ਜ਼ਿਲ੍ਹੇ ਦੇ ਵਿੱਚ ਕਾਫੀ ਜਵਾਨ ਜਿਹੜੇ ਮੁੰਡੇ ਫੌਜ ਦੇ ਵਿੱਚ ਇਸ ਵੇਲੇ ਸ਼ਹੀਦ ਵੀ ਹੋਏ ਨੇ, ਕਿਉਂਕਿ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਕਾਫੀ ਜਿਹੜੇ ਮੁੰਡੇ ਸ਼ਹੀਦੀਆਂ ਪਾ ਚੁੱਕੇ ਆ।
ਦੇਖੋ ਸ਼ਮਸ਼ੇਰ ਜੀ, ਇਸ ਤੋਂ ਪਹਿਲਾਂ ਇੱਕ ਸਵੀਟੀ ਨਾਮਕ ਨੌਜਵਾਨ ਜਿਹੜਾ ਰੂਪਨਗਰ ਸ਼ਹਿਰ ਦਾ ਹੀ ਵਾਸੀ ਹੈਗਾ, ਬਿਲਕੁਲ ਉਹ ਗ੍ਰੀਨ ਪੈਲਸ ਦੇ ਨਾਲ ਜਿਹੜਾ ਵਾਸੀ ਹੈਗਾ, ਉਹ ਬਿਲਕੁਲ ਜਵਾਨ ਜਿਹੜਾ ਸ਼ਹੀਦ ਹੋਇਆ ਸੀ। ਪਰ ਦੁਖਦ ਘਟਨਾ, ਕਿਉਂਕਿ ਰੋਪੜ ਦੇ ਬੇਸ਼ੱਕ ਆਲੇ ਦੁਆਲੇ ਦੇ ਪਿੰਡਾਂ ਦੇ ਕਈ ਨੌਜਵਾਨ ਇਸ ਵੇਲੇ ਭਾਰਤੀ ਸੈਨਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਪਰ ਰੋਪੜ ਸ਼ਹਿਰ ਲਈ ਬਹੁਤ ਹੀ ਮੰਦਭਾਗੀ ਘਟਨਾ ਤੇ ਦੁਖਦ ਘਟਨਾ ਹੈ। ਤੇ ਅਸੀਂ ਵੀ ਆਪਣੇ ਪਰਸਨਲ ਤੇ ਚੈਨਲ ਵੱਲੋਂ RT1 ਵੱਲੋਂ ਅਸੀਂ ਜਿਹੜਾ ਜਵਾਨ ਸ਼ਹੀਦ ਹੋਇਆ ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਜੀ।
ਠੀਕ ਹੈ ਪੁਲਕੀਤ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜਾਣਕਾਰੀ ਦੇਣ ਲਈ। ਪਰ ਲੇਕਿਨ ਸਾਡੇ ਹਲਕਾ ਵਿਧਾਇਕ ਦਿਨੇਸ਼ ਚੱਢਾ ਵੱਲੋਂ ਵੀ ਇਸ ਖਬਰ ਦੇ ਉੱਤੇ ਕਾਫੀ ਦੁੱਖ ਪ੍ਰਗਟ ਕੀਤਾ ਗਿਆ ਹੈ ਤੇ ਸ਼ਰਧਾ
ਜੀ, ਉਹਨਾਂ ਵੱਲੋਂ ਵੀ ਇੱਕ ਜਿਹੜੀ ਪੋਸਟ ਸ਼ੇਅਰ ਕੀਤੀ ਗਈ ਆ ਫੇਸਬੁੱਕ ਤੇ, ਉਹਨਾਂ ਵੱਲੋਂ ਵੀ ਆਪਣੇ ਜਿਹੜੇ ਸ਼ਰਧਾ ਦੇ ਫੁੱਲ ਭੇਂਟ ਕੀਤੇ।